ਮੇਰੇ ਮੈਂ ਮਹੱਲੇ ਦੇ ਪੁੱਛ ਲੋਗੇ, ਮੈਂ ਦੇਖਣਾ ਨਹੀਂ ਇੱਥੇ। ਅੱਜ ਦੋ ਤਿੰਨ ਦਿਨਾਂ ਬਾਅਦ ਆਇਆ ਮੈਂ ਘਰੇ ਤੇ ਇਹ ਘਟਨਾ ਹੋਈ, ਮੈਨੂੰ ਤਾਂ ਪਤਾ ਨਹੀਂ। ਭਾਈ ਬਾਬਦੀਪ ਸਿੰਘ ਨਾਂ ਜੇ ਮੇਰਾ।
ਕਿਹੜਾ ਇਲਾਕਾ ਜੀ?
ਇਹ ਰਾਮਨਗਰ ਕਲੋਨੀ।
ਕੀ ਗੱਲਬਾਤ ਹੋਈ ਜੀ?
ਗੱਲਬਾਤ ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ, ਕੰਮ ਤੋਂ ਆਇਆ ਜੇ ਤੇ ਇੱਧਰ ਐਕਟਿਵਾ ਲੱਗੀ ਆ, ਐਕਟਿਵਾ ਤੇ ਜੇ ਐਕਟਿਵਾ ਲੱਗੀ ਜੇ ਤੇ ਆਇਆ ਮੈਂ ਤੇ ਉਹ ਕਹਿੰਦਾ ਵੀ ਸਰਦਾਰ ਮਾਮੇ ਆ ਗਏ, ਤੇ ਮੈਂ ਪਤਾ ਨਹੀਂ, ਮੈਂ
ਅੱਛਾ ਜੀ।
ਇੱਧਰ ਵੇਖੋ ਭਾਜੀ। ਹਾਂਜੀ।
ਕਹਿੰਦਾ ਮਾਮੇ ਆ ਗਏ ਸਰਦਾਰ, ਤੇ ਮੈਂ ਉਹਨਾਂ ਨੂੰ ਮੈਂ ਕਿਹਾ ਭਰਾ ਤੈਨੂੰ ਕੀ ਹੋਇਆ?
ਅੱਛਾ ਜੀ।
ਉਹਨੇ ਭਾਈ ਮੇਰੇ ਚਪੇੜ ਮਾਰਤੀ ਉਤਰ ਕੇ।
ਅੱਛਾ।
ਮੈਂ ਅੱਗੋਂ ਗਲ ਪੈਣ ਲੱਗਾ, ਪੰਦਰਾਂ ਸੋਲਾਂ ਮੁੰਡੇ ਗਲ ਪੈ ਗਏ ਮੇਰੇ ਆ ਕੇ।
ਪ੍ਰਵਾਸੀ ਸੀ ਸਾਰੇ?
ਪ੍ਰਵਾਸੀ ਸੀ ਸਾਰੇ, ਭਈਏ ਹੀ ਸੀ।
ਅੱਛਾ ਜੀ।
ਆ ਇੱਥੋਂ ਦੇ ਚੋਰੀਆਂ ਚੋਰੀਆਂ ਕਰਦੇ, ਘੱਟੋ ਘੱਟ ਵੀ ਨਹੀਂ ਅੰਦਰ ਹੋਏ ਪੰਜ ਛੇ, ਨਾ ਕੁਛ।
ਨਾ ਕੋਈ ਉਹਨਾਂ ਦਾ ਆਧਾਰ ਕਾਰਡ, ਨਾ ਕੋਈ ਕੁਛ, ਇਲੀਗਲ ਇੱਥੇ ਰਹਿਣ ਦੇ।
ਕਿੰਨੇ ਵਜੇ ਦਾ ਸਮਾਂ ਹੈ?
ਇਹ ਭਾਜੀ ਹੈਗਾ ਜੇ ਕੋਈ ਨੌ ਸਾਢੇ ਨੌ ਵਜੇ ਦਾ।
ਤੇ ਕੀ ਕਿੱਧਰ ਨੂੰ ਜਾ ਰਹੇ ਸੀ?
ਮੈਂ ਤੇ ਕੰਮ ਤੋਂ ਆਇਆ, ਮੈਂ ਤੇ ਆਹ ਘਰ ਜੇ ਮੇਰਾ, ਆਹ ਘਰੇ ਚੱਲਾਂ ਸੀ ਮੈਂ।
ਕੀ ਗੱਲ ਹੋਈ?
ਗੱਲਬਾਤ ਕੁਛ ਨਹੀਂ, ਗੱਲਬਾਤ ਮੈਂ ਤੇ ਕੁਛ ਕਿਹਾ ਵੀ ਨਹੀਂ ਉਹਨਾਂ ਨੂੰ। ਮੈਂ ਕਿਹਾ ਭਰਾ ਤੈਨੂੰ ਕੀ ਹੋਇਆ? ਮੈਂ ਕਿਹਾ ਜਾ- ਨਾ ਬੋਲ, ਤੇ ਉਹ ਆ ਕੇ ਸੁੱਟਣ ਡਿਆ ਪਿਆ ਮੇਰੇ ਨਾਲ ਹੀ।
ਅੱਛਾ ਜੀ। ਪਹਿਲਾਂ ਵੀ ਕੋਈ ਰੰਜਿਸ਼?
ਪਹਿਲਾਂ ਕੁਛ ਨਹੀਂ, ਕਿਰਪਾਨਾਂ ਕਿਰਪੂਨਾਂ ਲੈ ਕੇ ਪਹਿਲਾਂ ਹੀ ਮੈਨੂੰ ਲੱਗਦਾ ਲੈ ਕੇ ਆਏ ਸੀ, ਟਾਈਮ ਚੁੱਕਦੇ ਸੀ ਤੇ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ, ਉਹਨੇ ਆ ਕੇ ਮੇਰੇ ਕੜਾ ਮਾਰਿਆ ਹੈ।
ਠੀਕ ਹੈ ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ ਪੁਰਾਣੀ ਮੈਂ ਤੇ ਲੱਗਦਾ ਨਹੀਂ, ਮੈਂ ਤੇ ਬਾਹਰ ਹੀ ਰਹਿੰਦਾ ਆ, ਮੈਂ ਤੇ ਰਹਿੰਦਾ ਨਹੀਂ, ਮੈਂ ਬਾਹਰ ਰਹਿੰਦਾ ਜੇ, ਮੈਂ ਫੋਟੋਗ੍ਰਾਫਰੀ ਦਾ ਕੰਮ ਕਰਦਾ ਹਾਂ।
ਅੱਛਾ ਜੀ।
ਤੇ ਤੁਹਾਡੀ ਪੱਗ ਕਿੱਥੇ? ਤੁਹਾਡੀ ਪੱਗ ਲਾਈ ਆ?
ਪੱਗ ਨਾਲ ਹੀ ਲੱਗੇ, ਨਾਲ ਲੱਗੇ।
ਨਾਲ ਲੱਗੇ ਆ।
ਬੇਅਦਬੀ ਕੀਤੀ ਦਸਤਾਰ ਦੀ।
ਪੁਲਿਸ ਨੂੰ ਤੁਸੀਂ
ਤੁਸੀਂ ਸਿੱਖ ਭੈਣ
ਪੁਲਿਸ ਨੂੰ ਹਾਲੇ ਕੀਤਾ ਆ ਫੋਨ, ਪਰ ਹਾਲੇ ਕਾਰਵਾਈ ਤੇ ਕੋਈ ਨਹੀਂ ਹੋਈ। ਸੱਟ ਆ ਵੇਖੋ, ਇੱਥੇ ਕੜਾ ਮਾਰਿਆ ਜੇ, ਇੱਥੇ ਅਹ, ਦੰਦ ਤੇ ਲੱਗੀ ਜੇ ਮੇਰੇ।
ਮੌਕੇ ਤੇ ਪੁਲਿਸ ਪਹੁੰਚੀ?
ਆ ਬਾਕੀ ਆ ਕਿਰਪਾਨ ਮਾਰੀ ਜੇ ਇੱਥੇ, ਇੱਥੇ ਕਰਾ ਮੇਰੇ ਵੀ ਗੁੱਟ ਤੇ ਵੱਜੀ
ਮੌਕੇ ਤੇ ਨਹੀਂ ਆਈ ਹਲੇ, ਕਿਰਪਾਨ ਵੱਜੀ ਜੇ ਆ ਵੇਖੋ ਮੇਰੇ।
ਕਿੰਨੇ, ਇੱਕ ਮਿੰਟ ਭਾਜੀ, ਇੱਕ ਮਿੰਟ, ਕਿੰਨੇ ਕੁ ਜਾਣੇ ਆਏ?
ਜੇ।
ਘ- ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ ਸਤਾਰਾਂ ਵੀਹ ਜਣੇ ਹੈਗੇ ਸੀ।
ਸਾਰੇ ਪ੍ਰਵਾਸੀ ਸੀ?
ਸਾਰੇ ਪ੍ਰਵਾਸੀ ਸੀ।
ਇੱਕ ਮਿਲਖਾ ਸੀ ਪੰਡੋਰੀ ਦਾ, ਪੰਡੋਰੀ ਦਾ ਹੀ ਉਹ,
ਇੱਕ ਮਿਲਖਾ ਪੰਡੋਰੀ ਦਾ,
ਅੱਗੇ ਵੀ
ਉਹ ਵੀ ਭਈਆ ਹੀ ਆ।
ਪੰਡੋਰੀ ਦਾ। ਉਹ ਉਹਨੂੰ ਉਹਨੂੰ ਮੈਂ ਤੇ ਕਹਿੰਦਾ ਗ੍ਰਿਫਤਾਰ ਕਰੋ ਜਲਦੀ ਤੋਂ ਜਲਦੀ।
ਅੱਗੇ ਅੱਗੇ ਵੀ ਖਤਰਾ ਦਾ?
ਤੁਸੀਂ ਹੁਣ ਮੰਗ ਕੀ ਰੱਖਦੇ ਜਥੇਬੰਦੀਆਂ ਨੂੰ?
ਅੱਗੇ ਵੀ ਖਤਰਾ ਆ ਭਾਜੀ, ਹੁਣ ਤੇ ਖਤਰਾ ਹੀ ਖਤਰਾ ਹੈ, ਸਾਰੇ ਤੇ ਪ੍ਰਵਾਸੀ ਆ।
ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਜਥ ਜਥੇਬੰਦੀਆਂ ਨੂੰ ਇਹੀ ਬੇਨਤੀ ਆ ਕਿ ਸਾਡਾ ਸਾਥ ਦਿਓ ਆ ਕੇ ਜਲਦ ਤੋਂ ਜਲਦ, ਤੇ ਇਹਨਾਂ ਨੂੰ ਕ- ਮੈਂ ਤੇ ਕਾਨੂੰਨ ਨੂੰ ਇਹੋ ਅਪੀਲ ਕਰਦਾ ਹਾਂ ਕਿ ਥੋੜੀ ਬਹੁਤੀ।
ਕੀ ਲੱਗਦਾ ਕਿ ਅੱਗੇ ਵੀ ਜਿਹੜਾ ਮੁੱਦਾ ਚੱਲ ਰਿਹਾ ਹੈ ਪੰਜਾਬੀਆਂ ਪ੍ਰਵਾਸੀਆਂ ਦਾ, ਉਸ ਤੋਂ ਬਾਅਦ ਪ੍ਰਵਾਸੀਆਂ ਨੂੰ ਜਿਹੜਾ,
ਉਹ ਨਹੀਂ ਭਾਜੀ, ਬਹੁਤ ਖਤਰੇਦਾਰ ਹੈਗਾ ਆ, ਖਤਰੇ ਇੱਥੇ ਰਹਿ ਹੀ ਕਿੰਨੇ ਕੁ ਘਰ ਗਏ, ਚਾਰ ਪੰਜ ਤੇ ਪੰਜਾਬੀਆਂ ਦੇ ਘਰ ਆ ਸਾਰੇ ਗਲੀ 'ਚ, ਬਾਕੀ ਸਾਰੇ ਭਈਏ ਜੇ।
ਕੀ ਲੱਗਦਾ ਕਿ ਉਹ ਮੁੱਦਾ ਸਹੀ ਚੁੱਕਣ ਡੇ ਆ ਜਿਹੜਾ ਪਿੱਛੇ ਵੀ ਕਾਂਡ ਵੀ ਹੋਇਆ, ਇੱਕ ਛੋਟੇ ਬੱਚੇ
ਭਾਈ ਬਿਲਕੁਲ ਸਹੀ।
ਉਹ ਨਹੀਂ, ਬਿਲ- ਬਿਲਕੁਲ ਸਹੀ ਆ, ਬਿਲਕੁਲ ਸਹੀ ਆ ਭਾਜੀ।
ਦਾ ਕਾਂਡ ਵੀ ਹੋਇਆ?
ਇਹਨਾਂ ਨੇ ਮਹੱਲੇ ਭਾਜੀ ਮਹੱਲੇ ਪੈਂਤੀ ਚਾਲੀ ਜਾਣੇ ਲਾਗੇ ਖਲੋਤੇ ਰਹੇ, ਕੋਈ ਸਾਥ ਨਹੀਂ ਦਿੱਤਾ। ਕ- ਭਰਾ ਮੇਰਾ ਆਇਆ ਆ, ਉਹਨੂੰ ਵੀ ਡੇ ਕੁੱਟਣ ਨਾਲ ਹੀ।